ਦਿਨ ਇੱਥੇ ਲਾਉਣਾ ਤਾਂ ਆਨੰਦ ਆ ਜਾਂਦਾ। ਜੇ ਜੇ ਤਿੰਨ ਦਿਨ ਇੱਥੇ ਲਾਉਣਾ ਤਾਂ ਆਨੰਦ ਆ ਜਾਂਦਾ। ਜੇ ਮੈਨੂੰ ਕੋਈ ਕਹਿੰਦਾ ਤੇਰੀ ਛੁੱਟੀ, ਤੇ ਮੈਂ ਉਹਨੂੰ ਕਹਿਣਾ ਤਿੰਨ ਦਿਨ ਮੈਂ ਛੁੱਟੀ ਤੇ ਰਹਿਣਾ, ਸ਼ਨੀ ਐਤ ਤੇ ਸੋਮ ਆਪਣੇ ਇਲਾਕੇ 'ਚ ਰਹਿਣਾ, ਆਨੰਦ ਹੀ ਇੰਨਾ ਆਉਂਦਾ ਵੀ ਐਂ ਲੱਗਦਾ ਵੀ ਛੁੱਟੀ ਤੇ ਆ, ਕਿਉਂਕਿ ਲੋਕਾਂ ਦਾ ਪਿਆਰ ਬਹੁਤ ਮਿਲਦਾ ਤੁਹਾਡਾ। ਭਾਜੀ, ਉਹ ਇਸ ਚਿੱਚੜ ਨੇ ਗੁਰੂ ਸਾਹਿਬ ਦੇ ਪੈਸੇ ਖਾਦੇ, ਖਾਦੇ ਨਾ ਖਾਦੇ? ਤੇ ਤੁਸੀਂ ਮੈਨੂੰ ਕਿਹਾ ਸੀ ਕਿ ਇਹਦੀ ਇਨਕੁਆਇਰੀ ਕਰਾ। ਸਦਨ ਦੇ ਵਿੱਚ ਮੈਂ ਕਿਹਾ ਵੀ ਜੇ ਇਸ ਇਸ ਬੰਦੇ ਨੇ ਗੁਰੂ ਸਾਹਿਬ ਦੇ ਪੈਸੇ ਖਾਦੇ ਆ, ਪੰਜ ਸੌ ਪੰਜਾਹਵੇਂ ਸਾਲੇ ਤੇ ਸਿਰਫ ਪੰਜਾਬ ਸਰਕਾਰ ਦਾ ਚਾਰ ਪੰਜ ਸੌ ਕਰੋੜ ਰੁਪਈਆ ਆਇਆ। ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਕੇ ਤੁਹਾਨੂੰ ਖੁਸ਼ੀ ਹੋਊਗੀ ਕਿ ਪੰਜਾਬ ਸਰਕਾਰ ਨੇ ਇਹਦੀ ਵਿਜੀਲੈਂਸ ਦੀ ਇਨਕੁਆਇਰੀ ਖੋਲ ਦਿੱਤੀ ਆ। ਤੇ ਕਾਂਗਰਸ ਦੇ ਪ੍ਰਧਾਨ ਜੀ ਅੱਜ ਚਿੱਚੜ ਨੂੰ ਸਪੋਰਟ ਕਰਨ ਆ ਰਹੇ ਆ, ਜਿਹਨੇ ਬਾਬੇ ਦੇ ਪੈਸੇ ਲੁੱਟੇ ਖਾਦੇ। ਤੇ ਮੈਂ ਪ੍ਰਧਾਨ ਜੀ ਨੂੰ ਇਹ ਕਹਿਣਾ ਚਾਹੁੰਦਾ ਵੀ ਪ੍ਰਧਾਨ ਜੀ, ਜਿਸ ਦਿਨ ਵਿਜੀਲੈਂਸ ਨੇ ਇਹਨੂੰ ਸੱਦਣਾ ਨਾ, ਉਦਣ ਤਰੀਕ ਤੇ ਵੀ ਜ਼ਰੂਰ ਨਾਲ ਜਾਇਓ। ਐ ਨਾ ਹੋਵੇ ਵੀ ਜਿੱਦਣ ਤਰੀਕ ਹੋਵੇ ਉਦਣ ਤੁਸੀਂ ਪਿੱਛੇ ਹਟ ਜਾਓ। ਸਾਰਿਆਂ ਨੇ ਹਟ ਜਾਣਾ ਪਿੱਛੇ। ਪਿਛਲੀ ਵਾਰ ਵੀ ਤਾਂ ਐਂ ਹੀ ਹੋਇਆ। ਜਦੋਂ ਇਲੈਕਸ਼ਨ ਆਉਣੀ ਆ ਤਾਂ ਫੇਰ ਆਉਣਾ ਪੈਣਾ। ਇਹ ਨਹੀਂ ਕਿ ਵੀ ਅੱਜ ਬੋਲ ਕੇ ਤੇ ਸੁਲਤਾਨਪੁਰੋਂ ਚਲੇ ਗਏ। ਵੀਰੋ, ਮੈਂ ਸਮਾਰਟ ਸਿਟੀ ਦਾ ਦੋ ਸੌ ਵੀਹ ਕਰੋੜ ਰੁਪਈਆ ਤਿੰਨ ਸਾਲ ਇਹਦੇ ਤੋਂ ਵਰਤਿਆ ਨਹੀਂ ਗਿਆ, ਨਾ ਸੀਵਰੇਜ ਪਾਇਆ ਗਿਆ ਸ਼ਹਿਰ 'ਚ, ਨਾ ਪੀਣ ਵਾਲਾ ਪਾਣੀ। ਤੇ ਮੈਨੂੰ ਤਾਂ ਗੁਰੂ ਸਾਹਿਬ ਨੇ ਹੀ ਮੇਰੇ ਮੂੰਹ ਚੋਂ ਕਢਾਤਾ ਵੀ ਸ਼ਹਿਰ 'ਚ ਸੀਵਰੇਜ ਪਾਉਂਗਾ, ਪੀਣ ਵਾਲਾ ਪਾਣੀ ਸੌ ਪਰਸੈਂਟ ਪੇ ਸ਼ਹਿਰ 'ਚ ਪਊਗਾ। ਉਹ ਕਿਰਪਾ ਉਹਨਾਂ ਦੀ ਸੀ, ਕਰਾਇਆ ਸਾਰਾ ਕੁਝ ਉਹਨਾਂ ਨੇ, ਬੁਲਾਇਆ ਮੇਰੇ ਤੋਂ ਸਭ ਗੁਰੂ ਸਾਹਿਬ ਨੇ ਤੇ ਆਪ ਕਰਾ ਕੇ ਦਿੱਤਾ। ਅੱਜ ਸਾਰੇ ਸ਼ਹਿਰ ਦੇ ਵਿੱਚ ਸੀਵਰੇਜ ਪੈ ਗਿਆ।
ਸੌ ਪਰਸੈਂਟ ਸ਼ਹਿਰ 'ਚ ਪੀਣ ਵਾਲਾ ਪਾਣੀ ਨਵੀਂ ਪਾਈਪਲਾਈਨ ਉਨੱਤੀ ਕਿਲੋਮੀਟਰ ਦੀ ਪਊ। ਚੰਮ ਕੰਮ ਚਾਲੂ ਹੋ ਗਿਆ, ਪੈਸੇ ਆ ਗਏ, ਟੈਂਡਰ ਲੱਗ ਗਿਆ। ਸੜਕਾਂ ਜ਼ਰੂਰ ਟੁੱਟੀਆਂ ਮੇਰੇ ਵੀਰੋ, ਚੌਦਾਂ ਚੌਦਾਂ ਫੁੱਟ ਥੱਲੇ ਪਾਇਆ ਸੀਵਰ। ਕੁਝ ਸਮੇਂ ਦੇ ਵਿੱਚ ਸੜਕਾਂ ਵੀ ਚਮਕਾ ਦੇਾਂਗੇ, ਚਮਕਾ। ਜਿੱਥੇ ਜਿੱਥੇ ਸੁਲਤਾਨਪੁਰ ਦੇ ਲੋਕਾਂ ਲਈ ਲੋੜ ਹੈ ਨਾ ਮੈਨੂੰ ਜਾਣ ਦੀ, ਜਾਊਂਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹ ਸਮਾਰਟ ਸਿਟੀ ਦੇ ਪੈਸੇ ਲੈਪਸ ਹੋ ਜਾਣੇ ਸੀ, ਵਾਪਸ ਮੁੜ ਜਾਣੇ ਸੀ। ਮੈਂ ਦਿੱਲੀ ਵੀ ਗਿਆ, ਜਦੋਂ ਜਾ ਕੇ ਮੰਤਰੀਆਂ ਨੂੰ ਕਿਹਾ ਨਾ ਗੁਰੂ ਨਾਨਕ ਪਾਤਸ਼ਾਹ ਦੇ ਪੈਸੇ ਆ ਉਹਨਾਂ ਦੀ ਧਰਤੀ ਦੇ, ਹੱਥ ਜੋੜ ਕੇ ਅਗਲਿਆਂ ਨੇ ਦਿੱਤੇ। ਤੇ ਪਿਛਲੇ ਇਕੱਤੀ ਮਾਰਚ ਤੋਂ ਦਸਾਂ ਦਿਨਾਂ ਦੇ ਵਿੱਚ ਹੀ ਆਪਣੇ ਕੋਲ ਪੰਜਾਹ ਕਰੋੜ ਰੁਪਈਆ ਹੋਰ ਆ ਗਿਆ ਸ਼ਹਿਰ ਵਾਸਤੇ। ਜਿਹੜੀ ਜਵਾਨੀ ਆ, ਕੱਲੇ ਜਵਾਨਾਂ ਲਈ ਨਹੀਂ, ਜਿੰਨੇ ਮੇਰੇ ਬਜ਼ੁਰਗ ਬੈਠੇ ਤੁਸੀਂ ਵੀ ਜਵਾਨ ਹੀ ਹੋ ਸਾਰੇ। ਇੱਕ ਵਧੀਆ ਸਪੋਰਟਸ ਸਟੇਡੀਅਮ ਮੇਰੇ ਮਨ ਦੇ ਵਿੱਚ ਸੀ ਕਿ ਜਿਹੜੀ ਐਸਟੀਪੀ ਵਾਲੀ ਜਗ੍ਹਾ ਆ ਨਾ, ਉਹਦੇ 'ਚ ਬਣਾਇਆ ਜਾਵੇ। ਅੱਜ ਪੰਜਾਹ ਕਰੋੜ ਰੁਪਈਆ ਉਹਦੇ ਵਿੱਚ ਲੱਗੂਗਾ ਤੇ ਇਦਾਂ ਦਾ ਸਟੇਡੀਅਮ ਬਣੂਗਾ ਜਿੱਦਾਂ ਦਾ ਬਾਹਰਲੇ ਮੁਲਕਾਂ ਦੇ ਵਿੱਚ ਹੋਵੇ। ਕੱਲੇ ਮੁੰਡਿਆਂ ਲਈ ਨਹੀਂ, ਬਜ਼ੁਰਗਾਂ ਲਈ ਵੀ, ਸਾਡੀਆਂ ਮਾਵਾਂ ਭੈਣਾਂ ਉਹਨਾਂ ਲਈ ਵੀ ਜਿਮਨੇਜ਼ੀਅਮ ਅਲੱਗ ਹੋਊਗਾ ਤਾਂ ਕਿ ਉਹ ਵੀ ਕਸਰਤ ਕਰ ਸਕਣ। ਉਹ।